ਅੱਜ ਹਾਜ਼ਰ ਹਾਂ ਇੱਕ ਹੋਰ ਸਟੋਰੀ, ਨਵੀਂ ਸਟੋਰੀ ਦੇ ਨਾਲ। ਤੇ ਗੱਲ ਕਰੀਏ ਆਪਾਂ ਬਾਹਰ ਦੀ, ਫਿਰ ਗੱਲ ਦੋ ਹਜ਼ਾਰ ਚਾਰ ਦੀ ਹੈ। ਬਾਹਰ ਜਾ ਰਹੇ ਨੇ ਬੱਚੇ, ਮੁੰਡੇ ਕੁੜੀਆਂ, ਤੇ ਕਰੇਜ਼ ਵੀ ਬਾਹਰ ਦਾ ਬਹੁਤ ਹੈ। ਪਰ ਆਪਾਂ ਜਾ ਕਿਸ ਦਿਸ਼ਾ ਵੱਲ ਰਹੇ ਹਾਂ? ਆਪਣੇ ਕਲਚਰ ਤੋਂ ਆਪਾਂ ਦੂਰ ਹੁੰਦੇ ਜਾ ਰਹੇ ਹਾਂ ਤੇ ਜਿਹੜੇ ਅਪਰਾਧ ਨੇ ਉਹ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਹੁਣ ਇਹ ਦੁਨੀਆ ਕੈਸੀ ਹੈ ਤੇ ਉੱਥੇ ਜਾ ਕੇ ਕੀ ਇਹਨਾਂ ਦੇ ਦਿਮਾਗ ਦੇ ਵਿੱਚ ਚੱਲਦਾ ਹੈ, ਅੱਜ ਇੱਕ ਹੋਰ ਸਟੋਰੀ ਦੇ ਵਿੱਚ ਹੁਣ ਆਪਾਂ ਗੱਲ ਕਰੀਏ ਸੁਖਜੀਤ ਸਿੰਘ। ਸੁਖਜੀਤ ਸਿੰਘ ਬਸੰਤਪੁਰਾ ਪਿੰਡ, ਸ਼ਾਹਜਹਾਂਪੁਰ ਜ਼ਿਲ੍ਹਾ, ਯੂਪੀ, ਉੱਤਰ ਪ੍ਰਦੇਸ਼ ਦੀ ਗੱਲ ਹੈ। ਦੋ ਹਜ਼ਾਰ ਚਾਰ ਦੇ ਵਿੱਚ ਇਹ ਪਹੁੰਚਦਾ ਇੰਗਲੈਂਡ। ਇੰਗਲੈਂਡ ਦੀ ਧਰਤੀ ਤੇ ਪਹੁੰਚਦਾ, ਜਿੱਥੋਂ ਕਿ ਇਹਦੀ ਸਿਸਟਰ ਪਹਿਲਾਂ ਉੱਥੇ ਗਈ ਹੋਈ ਹੈ, ਤਾਂ ਉੱਥੇ ਪਹੁੰਚਦਾ ਹੈ। ਪਿੱਛੇ ਇਹਦੀ ਮਾਤਾ ਜਿਹੜੀ ਇਹਦੀ ਜ਼ਮੀਨ ਦੀ ਦੇਖਭਾਲ ਕਰਦੇ ਨੇ ਆਪਣੀ ਦੀ, ਚਲੋ ਜੋ ਖੇਤੀ ਵਗੈਰਾ ਕਰਵਾਉਂਦੇ ਨੇ, ਤੇ ਸੁਖਜੀਤ ਸਿੰਘ ਪਹੁੰਚ ਜਾਂਦਾ ਇੰਗਲੈਂਡ ਦੀ ਧਰਤੀ ਤੇ। ਉੱਥੇ ਜਾ ਕੇ ਜਿਵੇਂ ਵੀ ਹੁੰਦਾ ਵੀ ਚਲੋ ਆਪਾਂ ਕੰਮ ਕਰਨਾ, ਪੈਸੇ ਕਮਾਉਣਾ ਹੈ, ਤੇ ਲੱਗ ਪੈਂਦਾ ਆਪਣੀ ਭੱਜ ਦੌੜ ਪੈਸਾ ਕਮਾਉਣ ਵੱਲ। ਉੱਥੇ ਜਾ ਕੇ ਸੁਖਜੀਤ ਸਿੰਘ ਡਰਾਈਵਰ ਬਣਦਾ, ਐਜ਼ ਏ ਟਰਾਲਾ ਆਪਣਾ ਚਲਾਉਣਾ ਸ਼ੁਰੂ, ਟਰਾਲੇ ਤੇ ਡਰਾਈਵਰੀ ਕਰਨਾ ਸ਼ੁਰੂ ਕਰ ਦਿੰਦਾ, ਪੈਸੇ ਚੰਗੇ ਕਮਾਉਂਦਾ। ਚਲੋ ਇਹ ਚੱਲਦਾ ਹੁੰਦਾ। ਇਹਦੇ ਨਾਲ ਇੱਕ ਕੁੜੀ ਸੰਪਰਕ ਦੇ ਵਿੱਚ ਆਉਂਦੀ ਹੈ, ਰਮਨਦੀਪ ਕੌਰ। ਰਮਨਦੀਪ ਕੌਰ ਬਾਰੇ ਥੋੜ੍ਹਾ ਜਿਹਾ ਦੱਸਦੇ ਹਾਂ ਵੀ ਇਹਦੇ ਜਿਹੜੇ ਮਾਂ-ਬਾਪ ਬਹੁਤ ਪੁਰਾਣੇ ਇੰਗਲੈਂਡ ਗਏ ਹੋਏ ਨੇ। ਰਮਨਦੀਪ ਕੌਰ ਇੰਗਲੈਂਡ ਦੀ ਜੰਮਪਲ ਹੈ ਤੇ ਉਧਰ ਦੇ ਕਲਚਰ ਦੇ ਵਿੱਚ ਬਹੁਤ ਢਲੀ ਹੋਈ ਹੈ। ਹੁਣ ਇਹਨਾਂ ਦਾ ਆਪਸੀ ਸੰਪਰਕ ਹੁੰਦਾ ਹੈ, ਸੰਪਰਕ ਫਿਰ ਪਿਆਰ ਦੇ ਵਿੱਚ ਬਦਲ ਜਾਂਦਾ ਹੈ ਤੇ ਫਿਰ ਇਹਨਾਂ ਦੇ ਜਿਵੇਂ ਜਦੋਂ ਪਿਆਰ ਦਾ ਭੂਤ ਚੜ੍ਹਦਾ ਤਾਂ ਜੀਣ ਮਰਨ ਦੀਆਂ ਕਸਮਾਂ ਖਾਧੀਆਂ ਜਾਂਦੀਆਂ ਨੇ। ਚਲੋ ਰਮਨਦੀਪ ਕੌਰ ਆਪਣੇ ਮਾਂ-ਬਾਪ ਤੋਂ ਬਾਹਰ ਜਾ ਕੇ, ਮਤਲਬ ਉਹਨਾਂ ਦੇ ਖਿਲਾਫ ਜਾ ਕੇ ਸੁਖਜੀਤ ਸੁਖਜੀਤ ਸਿੰਘ ਨਾਲ ਵਿਆਹ ਕਰਾ ਲੈਂਦੀ ਹੈ। ਹੁਣ ਸੁਖਜੀਤ ਸਿੰਘ ਦੇ ਦਿਮਾਗ ਦੇ ਵਿੱਚ ਵੀ ਕਿਤੇ ਨਾ ਕਿਤੇ ਹੈ, ਚਲੋ ਪਿਆਰ ਤਾਂ ਹੈ ਹੀ ਹੈ, ਨਾਲ ਉਹਨੂੰ ਇਹ ਸੀ ਵੀ ਇਹਦੇ ਨਾਲ ਮੇਰਾ ਜੇ ਵਿਆਹ ਹੋ ਗਿਆ ਤਾਂ ਮੈਂ ਇੰਗਲੈਂਡ ਦਾ ਪੱਕਾ ਵਸਨੀਕ ਹੋ ਜਾਵਾਂਗਾ, ਇੱਥੋਂ ਦੀ ਮੈਨੂੰ ਸਿਟੀਜ਼ਨਸ਼ਿਪ ਮਿਲ ਜੇਗੀ, ਪੀ ਆਰ ਮਿਲ ਜੇਗੀ। ਚਲੋ ਵਿਆਹ ਹੋ ਜਾਂਦਾ, ਵਿਆਹ ਹੋ ਜਾਂਦਾ ਤਾਂ ਜ਼ਿੰਦਗੀ ਜਿਹੜੀ ਉਹ ਅੱਗੇ ਚੱਲਣੀ ਸ਼ੁਰੂ ਹੋ ਜਾਂਦੀ ਹੈ। ਹੁਣ ਉਹਨਾਂ ਦੇ ਅੱਗੇ ਚੱਲ ਕੇ ਦੋ ਬੱਚੇ ਵੀ ਹੁੰਦੇ ਨੇ, ਦੋ ਲੜਕੇ। ਤੇ ਇਹਨਾਂ ਦੇ ਪਰ ਵਿਆਹ ਜਦੋਂ ਹੁੰਦਾ, ਵਿਆਹ ਹੋਣ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਥੋੜ੍ਹੇ ਥੋੜ੍ਹੇ ਲੜਾਈ ਝਗੜੇ ਜਿਹੜੇ ਨੇ ਉਹ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਉਧਰ ਦੀ ਜੰਮਪਲ ਸੀ ਰਮਨਦੀਪ ਕੌਰ, ਉਹ ਡਰਿੰਕ ਡਰੁੰਕ ਆਮ ਕਰ ਲੈਂਦੀ ਸੀ, ਜਿਹਦਾ ਕਿ ਉਹਨੂੰ ਜ਼ਿਆਦਾ ਉਹ ਨਹੀਂ ਸੀ ਲੱਗਦਾ ਵੀ ਹਾਂ ਕੋਈ ਗਲਤ ਗੱਲ ਹੈ। ਜਿਵੇਂ ਕਿ ਆਪਣੇ ਪੰਜਾਬ ਦੇ ਵਿੱਚ ਹਾਂ ਜੇ ਕੋਈ ਔਰਤ ਡਰਿੰਕ ਕਰਦੀ ਹੈ ਤਾਂ ਆਪਣੇ ਘਰਾਂ ਦੇ ਵਿੱਚ ਤਾਂ ਆਪਾਂ ਉਹਨੂੰ ਬਹੁਤ ਗਲਤ ਸਮਝਿਆ ਜਾਂਦਾ। ਵੈਸੇ ਕਰਦੀ ਨਹੀਂ, ਪਰ ਜੇ ਕੋਈ ਕਰਦੀ ਵੀ ਹੈ ਤਾਂ ਆਪਾਂ ਦੇਖਾਂਗੇ ਵੀ ਹੈ ਇਹ ਕੀ। ਤੇ ਚਲੋ ਉਧਰ ਨਾਰਮਲ ਗੱਲ ਸੀ, ਡਰਿੰਕ ਕਰਦੀ ਹੈ, ਹੋਰ ਵੀ ਨਸ਼ੇ ਵਗੈਰਾ ਉਹ ਕਰਦੀ ਹੈ।
ਇੱਕ ਉਹ ਹਮੇਸ਼ਾ ਜਿਹੜੀ ਸੁਖਜੀਤ ਸਿੰਘ ਨੂੰ ਗੱਲ ਕਰਦੀ ਹੈ ਵੀ ਆਪਣੀ ਦਾੜ੍ਹੀ ਕਟਾ ਦੇ, ਮੈਨੂੰ ਤੇਰੀ ਦਾੜ੍ਹੀ ਪਸੰਦ ਨਹੀਂ, ਮੈਨੂੰ ਦਾੜ੍ਹੀ ਨਹੀਂ ਚੰਗੀ ਲੱਗਦੀ। ਉਹ ਸਿੱਖੀ ਸਰੂਪ ਦੇ ਵਿੱਚ ਸੀ, ਕੇਸ ਰੱਖੇ ਹੋਏ ਸੀ, ਦਾੜਾ ਰੱਖਿਆ ਹੋਇਆ ਸੀ। ਉਹ ਕਹਿੰਦਾ ਵੀ ਮੈਂ ਦਾੜ੍ਹੀ ਨਹੀਂ ਕਟਾਣੀ। ਇਸ ਗੱਲ ਦਾ ਵੀ ਕਲੇਸ਼ ਇਹਨਾਂ ਦਾ ਕਾਫੀ ਚੱਲਦਾ ਸੀ। ਚਲੋ ਕਲੇਸ਼ ਚੱਲਦਿਆਂ ਚਲਾਉਂਦਿਆਂ ਅੱਗੇ ਦੋ ਬੱਚੇ ਹੋ ਗਏ। ਬੱਚਿਆਂ ਤੋਂ ਬਾਅਦ ਇਹਨਾਂ ਦੀ ਜ਼ਿੰਦਗੀ ਚਲੋ ਚੱਲ ਰਹੀ ਸੀ ਵਧੀਆ। ਤਾਂ ਹੁਣ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਤੀਜਾ ਬੰਦਾ ਆ ਜਾਂਦਾ, ਉਹਦਾ ਨਾਮ ਹੈ ਗੁਰਪ੍ਰੀਤ ਸਿੰਘ ਮਿੱਠੂ। ਹੁਣ ਗੁਰਪ੍ਰੀਤ ਦੀ ਗੱਲ ਕਰੀਏ, ਉਹ ਸੁਖਜੀਤ ਸਿੰਘ ਦਾ ਬਚਪਨ ਦਾ ਦੋਸਤ ਹੈ। ਹੁਣ ਇਹਨਾਂ ਦਾ ਇੱਕ ਦੂਜੇ ਵੱਲ ਆਉਣਾ ਜਾਣਾ ਹੋ ਜਾਂਦਾ। ਰਮਨਦੀਪ ਵੀ ਜਾਂਦੀ ਹੈ, ਦੁਬਈ ਜਾਂਦੇ ਨੇ, ਰਮਨ ਦੇ ਉਹਦੇ ਘਰੇ ਰਹਿੰਦੇ ਨੇ ਗੁਰਪ੍ਰੀਤ ਸਿੰਘ ਮਿੱਠੂ ਦੇ। ਉਹ ਵੀ ਦੁਬਈ ਤੋਂ ਇੰਗਲੈਂਡ ਆਉਂਦਾ ਤੇ ਇਹਨਾਂ ਕੋਲ ਰਹਿੰਦਾ। ਹੁਣ ਜਦੋਂ ਇਹ ਮੇਲ ਜੋਲ ਵੱਧਦਾ ਤਾਂ ਇਹਨਾਂ ਦੀ ਜਿਹੜੀ ਲਾਈਫ ਦੇ ਵਿੱਚ ਝਗੜੇ ਝੁਗੜੇ ਸੀ, ਤਾਂ ਉੱਥੇ ਤੀਜੇ ਬੰਦੇ ਦੇ ਆਉਣ ਨਾਲ ਜਿਹੜਾ ਰਮਨਦੀਪ ਕੌਰ ਤੇ ਗੁਰਪ੍ਰੀਤ ਸਿੰਘ ਮਿੱਠੂ ਦਾ ਆਪਸੀ ਮੇਲ ਜੋਲ ਵੱਧਦਾ, ਦੋਸਤੀ ਵੱਧਦੀ ਹੈ। ਦੋਸਤ ਦੀ ਘਰਵਾਲੀ ਸੀ, ਚਲੋ ਗੱਲਬਾਤ ਹਾਸੇ ਮਜ਼ਾਕ ਹੁੰਦੇ ਨੇ, ਉੱਥੋਂ ਇਹਨਾਂ ਦਾ ਜਿਹੜਾ ਪਿਆਰ ਹੋ ਜਾਂਦਾ ਦੋਨਾਂ 'ਚ। ਪਿਆਰ ਕੀ, ਨਜਾਇਜ਼ ਪਿਆਰ ਹੀ ਕਹਿ ਲਈਏ। ਦੋਸਤ ਦੀ ਘਰ ਵਾਲੀ ਸੀ ਤੇ ਘਰ ਵਾਲੀ ਨੂੰ ਵੀ ਸੋਚਣਾ ਚਾਹੀਦਾ ਸੀ ਵੀ ਉਹਦੇ ਦੋ ਬੱਚੇ ਨੇ, ਪਤੀ ਹੈ ਜਿਹੜਾ ਕਿ ਕੰਮ ਕਰ ਰਿਹਾ, ਟਰਾਲੇ ਚਲਾ ਰਿਹਾ, ਉਹ ਸਾਡੇ ਵਾਸਤੇ ਕਮਾ ਰਿਹਾ। ਜਦੋਂ ਵੀ ਉਹ ਟਰਾਲੇ ਤੇ ਚਲਾ ਜਾਂਦਾ ਸੀ, ਕਿਤੇ ਦੂਰ ਦਾ ਚੱਕਰ ਹੁੰਦਾ ਸੀ, ਤਾਂ ਗੁਰਪ੍ਰੀਤ ਸਿੰਘ ਮਿੱਠੂ ਉਹਦੇ ਘਰ ਆ ਕੇ ਰਹਿੰਦਾ ਸੀ ਤੇ ਇਹਨਾਂ ਦੇ ਨਜਾਇਜ਼ ਸੰਬੰਧ ਵੀ ਬਣ ਗਏ। ਹੁਣ ਨਜਾਇਜ਼ ਸੰਬੰਧ ਬਣੇ ਤਾਂ ਇਹਨਾਂ ਨੂੰ ਕਿਤੇ ਨਾ ਕਿਤੇ ਸੁਖਜੀਤ ਸਿੰਘ ਆਪਣਾ ਰੋੜਾ, ਰਸਤੇ ਦਾ ਰੋੜਾ ਲੱਗਣ ਲੱਗ ਪਿਆ। ਤਾਂ ਇਹਨਾਂ ਨੇ ਸੋਚਿਆ ਵੀ ਗੁਰਪ੍ਰੀਤ, ਜਿਹੜੀ ਰਮਨਦੀਪ ਕੌਰ ਸੀ, ਵੀ ਮੈਂ ਤੋਂ ਤਲਾਕ ਲੈ ਕੇ ਤੇ ਆਪਾਂ ਗੁਰਪ੍ਰੀਤ ਸਿੰਘ ਜਿਹੜਾ ਮਿੱਠੂ ਉਹਦੇ ਨਾਲ ਵਿਆਹ ਕਰਾ ਲਈਏ। ਗੱਲ ਇੱਥੇ ਨਿਬੜ ਜਾਂਦੀ ਤਾਂ ਠੀਕ ਸੀ, ਤਲਾਕ ਹੋ ਜਾਂਦਾ, ਚਲੋ ਉਹ ਆਪਣੇ ਰਸਤੇ ਆਪਣੇ ਰਸਤੇ, ਉਹ ਅੱਜ ਉਹਨੂੰ ਕੋਈ ਹੋਰ ਮਿਲ ਜਾਂਦਾ, ਉਹਦੇ ਨਾਲ ਗੁਰਪ੍ਰੀਤ ਨਾਲ ਹੈ ਸੀ, ਚਲੋ। ਪਰ ਇਹ ਜਿਹੜੀ ਸਟੋਰੀ ਸੀ ਅੱਗੇ ਇਹਨੇ ਭਿਆਨਕ ਰੂਪ ਲੈਣਾ ਸੀ। ਮਨ ਦੇ ਵਿੱਚ ਲਾਲਚ ਆ ਜਾਂਦਾ। ਹੁਣ ਆ ਜਾਂਦਾ ਦੋ ਹਜ਼ਾਰ ਸੋਲਾਂ। ਦੋ ਹਜ਼ਾਰ ਸੋਲਾਂ ਦੇ ਵਿੱਚ ਸੁਖਜੀਤ ਸਿੰਘ, ਰਮਨਦੀਪ ਕੌਰ, ਉਹਨਾਂ ਦੇ ਦੋਨੋਂ ਬੱਚੇ ਤੇ ਗੁਰਪ੍ਰੀਤ ਸਿੰਘ ਮਿੱਠੂ, ਜਿਹਨੂੰ ਕਿ ਸੁਖਜੀਤ ਸਿੰਘ ਆਪਣਾ ਦੋਸਤ ਸਮਝ ਰਿਹਾ ਹਜੇ ਤੱਕ, ਉਹ ਸਾਰੇ ਇਕੱਠੇ ਇੰਡੀਆ ਆ ਜਾਂਦੇ ਨੇ, ਬਸੰਤਪੁਰਾ ਪਹੁੰਚਦੇ ਨੇ ਜੁਲਾਈ ਦੋ ਹਜ਼ਾਰ ਸੋਲਾਂ ਦੇ ਵਿੱਚ। ਫਿਰ ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਆਉਂਦੇ ਨੇ ਜੁਲਾਈ ਦੇ ਵਿੱਚ, ਤੇ ਫਿਰ ਇਹ ਇੰਡੀਆ ਦੇ ਵਿੱਚ ਕਈ ਜਗ੍ਹਾ ਤੇ ਘੁੰਮਣ ਜਾਂਦੇ ਨੇ, ਸਾਰੇ ਇਕੱਠੇ ਜਾਂਦੇ ਨੇ। ਹੁਣ ਸੁਖਜੀਤ ਸਿੰਘ ਨੂੰ ਨਹੀਂ ਪਤਾ ਵੀ ਗੁਰਪ੍ਰੀਤ ਸਿੰਘ ਮਿੱਠੂ ਦੇ ਵਿੱਚ ਤੇ ਉਹਦੀ ਘਰਵਾਲੀ ਰਮਨਦੀਪ ਦੇ ਕੌਰ ਦੇ ਵਿੱਚ ਕੀ ਚੱਲ ਰਿਹਾ। ਚਲੋ ਇਹ ਘੁੰਮਦੇ ਨੇ, ਆ ਜਾਂਦਾ ਹੈ ਸਤੰਬਰ ਦੋ ਹਜ਼ਾਰ ਸੋਲਾਂ। ਦੋ ਹਜ਼ਾਰ ਸੋਲਾਂ ਸਤੰਬਰ ਦੇ ਵਿੱਚ ਰਾਤ ਨੂੰ ਇੱਕ ਦਿਨ ਕੀ ਕਰਦੇ ਨੇ, ਜਿਵੇਂ ਉਹਨਾਂ ਨੇ ਕਿਤੇ ਪਹਿਲਾਂ ਪਲਾਨਿੰਗ ਕੀਤੀ ਹੋਈ ਸੀ, ਸਕੀਮ ਬਣਾਈ ਹੋਈ ਸੀ, ਤਾਂ ਸੁਖਜੀਤ ਸਿੰਘ ਨੂੰ ਤੇ ਉਹਦੇ ਪੂਰੇ ਪਰਿਵਾਰ ਨੂੰ, ਉਹਦੀ ਮਾਤਾ ਨੂੰ ਤੇ ਦੋਨੋਂ ਬੱਚਿਆਂ ਨੂੰ, ਇਹਨਾਂ ਨੂੰ ਬਿਰਿਆਨੀ ਦੇ ਵਿੱਚ ਕੋਈ ਦਵਾਈ ਮਿਲਾ ਕੇ ਦੇ ਦਿੱਤੀ ਜਾਂਦੀ ਹੈ, ਜਿਹਦੇ ਨਾਲ ਇਹ ਬੇਹੋਸ਼ ਹੋ ਜਾਂਦੇ ਨੇ, ਮਤਲਬ ਸੌਂ ਜਾਂਦੇ ਨੇ। ਰਾਤ ਦਾ ਟਾਈਮ ਸੀ ਤਾਂ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਉਹ ਬੇਹੋਸ਼ ਨੇ ਜਾਂ ਸੁੱਤੇ ਪਏ ਨੇ, ਤੇ ਉਹ ਸੌਣ ਲੱਗਦੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਐਸੀ ਨੀਂਦ ਆਉਂਦੀ ਹੈ ਵੀ ਉਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ ਰਾਤ ਨੂੰ ਕੀ ਹੋ ਰਿਹਾ। ਉੱਥੇ ਕੀ ਹੁੰਦਾ, ਹੁਣ ਜਿਹੜੀ ਰਮਨਦੀਪ ਕੌਰ ਤੇ ਸੁਖਜੀਤ ਸਿੰਘ ਉੱਪਰ ਸੁੱਤੇ ਪਏ ਨੇ, ਤਾਂ ਰਮਨਦੀਪ ਕੌਰ ਆਪਣੇ ਪਤੀ ਦਾ ਗਲਾ ਸਿਰਹਾਣੇ ਨਾਲ ਘੁੱਟ ਰਹੀ ਹੈ, ਉਹਦਾ ਗਲਾ ਦਬਾ ਰਹੀ ਹੈ। ਇਹ ਜਿਹੜੀ ਵਾਰਦਾਤ ਸੀ, ਇਹ ਉਹਨਾਂ ਦਾ ਇੱਕ ਲੜਕਾ ਨੌਂ ਸਾਲ ਦਾ, ਉਹ ਦੇਖ ਰਿਹਾ ਹੁੰਦਾ। ਉਹਨੇ ਉਸ ਦਿਨ ਬਿਰਿਆਨੀ ਨਹੀਂ ਸੀ ਖਾਧੀ। ਰਮਨਦੀਪ ਕੌਰ ਨੂੰ ਇਹ ਸੀ ਵੀ ਬਿਰਿਆਨੀ ਸਾਰਿਆਂ ਨੇ ਖਾ ਲਈ, ਸਾਰੇ ਸੁੱਤੇ ਪਏ ਨੇ, ਹਾਲਾਂਕਿ ਕੁੱਤੇ ਮਰ ਜਾਂਦੇ ਨੇ, ਦੋ ਕੁੱਤੇ ਹੁੰਦੇ ਨੇ, ਕੁੱਤੇ ਖਾਂਦੇ ਨੇ, ਬਿਰਿਆਨੀ ਕੁੱਤਿਆਂ ਨੂੰ ਵੀ ਪਾਈ ਜਾਂਦੀ ਹੈ, ਕੁੱਤੇ ਮਰ ਜਾਂਦੇ ਨੇ। ਤੇ ਉਹ ਲੜਕੇ ਨੇ ਨਹੀਂ ਸੀ ਖਾਧੀ, ਪਰ ਇਹ ਜਿਹੜੀ ਗੱਲ ਹੈ ਇਹ ਰਮਨਦੀਪ ਦੀ ਨੌਲੇਜ ਦੇ ਵਿੱਚ ਨਹੀਂ ਸੀ। ਇਸ ਕਰਕੇ ਉਹਨੂੰ ਨੀਂਦ, ਗੂੜ੍ਹੀ ਨੀਂਦ ਨਹੀਂ ਆਈ। ਤਾਂ ਉਹ ਇਹ ਸਾਰਾ ਕੁਝ ਦੇਖਦਾ, ਉਹ ਦੇਖ ਕੇ ਡਰ ਜਾਂਦਾ। ਨੌਂ ਸਾਲ ਉਮਰ ਸੀ ਸਿਰਫ। ਤੇ ਇੰਨੇ ਨੂੰ ਆਉਂਦਾ ਗੁਰਪ੍ਰੀਤ ਸਿੰਘ ਮਿੱਠੂ, ਉਹ ਸੁਖਜੀਤ ਸਿੰਘ ਦੇ ਸਿਰ ਤੇ ਹਥੌੜਿਆਂ ਨਾਲ ਦੋ ਵਾਰ ਕਰਦਾ, ਉਹਦੇ ਸਿਰ ਚੋਂ ਬਹੁਤ ਖੂਨ ਵਗਣਾ ਸ਼ੁਰੂ ਹੋ ਜਾਂਦਾ। ਇਹ ਤੋਂ ਵੀ ਭਿਆਨਕ ਜਿਹੜੀ ਗੱਲ ਹੁੰਦੀ ਹੈ ਤਾਂ ਗੁਰਪ੍ਰੀਤ ਮਿੱਠੂ ਆਪਣੇ ਕੋਲ ਨਾਲ ਲੈ ਕੇ ਆਇਆ ਇੱਕ ਚਾਕੂ ਕੱਢ ਕੇ ਰਮਨਦੀਪ ਨੂੰ ਕੌਰ ਨੂੰ ਫੜਾਉਂਦਾ। ਰਮਨਦੀਪ ਕੌਰ ਉਹ ਚਾਕੂ ਦੇ ਨਾਲ ਵਾਰ ਕਰਦੀ ਹੈ ਸੁਖਜੀਤ ਸਿੰਘ ਤੇ, ਜਿਹੜਾ ਕਿ ਉਹਦਾ ਪਤੀ ਹੈ, ਸੋਲਾਂ ਦਸ ਬਾਰਾਂ ਸਾਲ ਜਿਹਨੇ ਆਪਣੀ ਜ਼ਿੰਦਗੀ ਦੇ ਉਹਦੇ ਨਾਲ ਕੱਢੇ ਨੇ, ਉਹਦੇ ਬੱਚਿਆਂ ਦਾ ਪਿਤਾ ਹੈ। ਪਰ ਉਹਨੂੰ ਆਪਾਂ ਪਿਆਰ ਵੀ ਨਹੀਂ ਕਹਿ ਸਕਦੇ ਵੀ ਪਿਆਰ ਵਿੱਚ ਅੰਨ੍ਹੀ ਹੋ ਕੇ ਪਿਆਰ ਤਾਂ ਉਹਨੇ ਸੁਖਜੀਤ ਸਿੰਘ ਨਾਲ ਵੀ ਕੀਤਾ ਸੀ। ਹੁਣ ਜਿਹੜਾ ਪਿਆਰ ਹੈ ਹੁਣ ਗੁਰਪ੍ਰੀਤ ਸਿੰਘ ਮਿੱਠੂ ਨਾਲ ਹੋ ਗਿਆ, ਅੱਗੇ ਜਾ ਕੇ ਕੀ ਹੋਣਾ ਕੋਈ ਪਤਾ ਨਹੀਂ। ਤੇ ਉਹ ਸੁਖਜੀਤ ਸਿੰਘ ਦੇ ਗਲੇ ਤੇ ਵਾਰ ਕਰਦੀ ਹੈ, ਗਲਾ ਕੱਟ ਦਿੰਦੀ ਹੈ ਉਹਦਾ ਕਾਫੀ ਹੱਦ ਤੱਕ, ਤੇ ਗਲੇ 'ਚੋਂ ਖੂਨ ਵਗਣਾ ਜਿਹੜਾ ਸ਼ੁਰੂ ਹੋ ਜਾਂਦਾ। ਹੁਣ ਇਹ ਸਾਰਾ ਕੁਝ ਜਿਹੜਾ ਹੈ ਇਹ ਉਹਨਾਂ ਦਾ ਨੌਂ ਸਾਲ ਦਾ ਬੇਟਾ ਜਿਹੜਾ ਉਹ ਦੇਖ ਰਿਹਾ। ਹੁਣ ਉੱਥੇ ਸੁਖਜੀਤ ਸਿੰਘ ਦੀ ਮੌਤ ਹੋ ਜਾਂਦੀ ਹੈ ਤੇ ਜਿਹੜਾ ਬੇਟਾ ਹੈ ਉਹ ਚਾਦਰ ਉੱਪਰ ਲੈ ਕੇ ਸੌਣ ਦਾ ਨਾਟਕ ਕਰਨ ਲੱਗ ਜਾਂਦਾ ਵੀ ਮੈਂ ਸੁੱਤਾ ਪਿਆ। ਉਹ ਡਰ ਜਾਂਦਾ ਹੈ ਵੀ ਜੇ ਮੇਰੀ ਮਾਂ ਮੇਰੇ ਪਿਓ ਨੂੰ ਮਾਰ ਸਕਦੀ ਹੈ ਤਾਂ ਮੈਨੂੰ ਵੀ ਮਾਰ ਸਕਦੀ ਹੈ। ਬੱਚਾ ਸੀ, ਸੌਂ ਗਿਆ ਉਹ। ਹੁਣ ਸਵੇਰੇ ਉੱਠ ਕੇ ਕੀ ਕਰਦੀ ਹੈ ਰਮਨਦੀਪ ਕੌਰ, ਰੌਲਾ ਪਾ ਦਿੰਦੀ ਹੈ ਵੀ ਮੇਰੇ ਪਤੀ ਨੂੰ ਕਿਸੇ ਨੇ ਮਾਰਤਾ, ਸੁੱਤੇ ਪਏ ਨੂੰ ਕਿਸੇ ਕੋਈ ਮਾਰ ਕੇ ਚਲਾ ਗਿਆ। ਚਲੋ ਪੁਲਿਸ ਆ ਜਾਂਦੀ ਹੈ।
ਇੱਕ ਹੋਰ ਕੀ ਕਰਦੀ ਹੈ ਰਮਨਦੀਪ ਕੌਰ? ਪਲੈਨਿੰਗ ਦੇ ਅਨੁਸਾਰ ਗੁਰਪ੍ਰੀਤ ਸਿੰਘ ਮਿੱਠੂ ਦੀ ਦੁਬਈ ਦੀ ਟਿਕਟ ਕਰਾ ਦਿੰਦੀ ਹੈ ਵੀ ਉਹ ਚਲਾ ਗਿਆ, ਪਰ ਉਹਨੂੰ ਇੱਕ ਸ਼ਾਹਜਹਾਂਪੁਰ ਇੱਕ ਹੋਟਲ ਦੇ ਵਿੱਚ ਉਹਨੂੰ ਕਮਰਾ ਲੈ ਕੇ ਉੱਥੇ ਰਹਿਣ ਵਾਸਤੇ ਕਹਿੰਦੀ ਵੀ ਤੂੰ ਇੱਥੇ ਕਮਰੇ ਦੇ ਵਿੱਚ ਰਹਿ, ਤੇ ਇੱਥੇ ਟਿਕਟ ਕਰਾ ਦਿੰਦੀ ਹੈ ਉਹਦੀ ਵੀ ਦਿਖਾਉਣ ਵਾਸਤੇ ਇੱਕ ਸਬੂਤ ਵੀ ਉਹ ਦੁਬਈ ਚਲਾ ਗਿਆ। ਪਰ ਪੁਲਿਸ ਜਦੋਂ ਆਉਂਦੀ ਹੈ, ਉਹ ਕੁਝ ਗੱਲਾਂ ਜਦੋਂ ਸੁਣਦੀ ਹੈ, ਕਿਉਂਕਿ ਪੁਲਿਸ ਦਾ ਕੰਮ ਰੋਜ਼ ਦਾ ਹੁੰਦਾ, ਅਪਰਾਧੀਆਂ ਨਾਲ ਵੀ ਮਿਲਦੇ ਨੇ, ਚੰਗੇ ਬੰਦਿਆਂ ਨਾਲ ਵੀ ਮਿਲਦੇ ਨੇ, ਤਾਂ ਉਹਨਾਂ ਨੂੰ ਰਮਨਦੀਪ ਕੌਰ ਤੇ ਸ਼ੱਕ ਹੁੰਦਾ ਤੇ ਰਮਨਦੀਪ ਕੌਰ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਂਦਾ। ਪਰ ਕੋਈ ਸਬੂਤ ਨਹੀਂ ਸੀ। ਸਬੂਤ ਨਾ ਹੋਣ ਕਾਰਨ ਰਮਨਦੀਪ ਨੂੰ ਜ਼ਮਾਨਤ ਮਿਲ ਜਾਂਦੀ ਹੈ। ਉਹਨੂੰ ਜ਼ਮਾਨਤ ਮਿਲ ਜਾਂਦੀ ਹੈ ਤੇ ਜਿਹੜੇ ਲੜਕੇ ਹੁੰਦੇ ਨੇ ਉਹ ਵਾਪਸ ਇੰਗਲੈਂਡ ਚਲੇ ਜਾਂਦੇ ਨੇ, ਰਮਨਦੀਪ ਕੌਰ ਤੇ ਸੁਖਜੀਤ ਸਿੰਘ ਦੇ। ਉਹ ਆਪਣੀ ਭੂਆ ਕੋਲ ਇੰਗਲੈਂਡ ਚਲੇ ਜਾਂਦੇ ਨੇ। ਹੁਣ ਸੁਖਜੀਤ ਸਿੰਘ ਦਾ ਕਤਲ ਹੋਇਆ ਤਾਂ ਪੂਰੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਰੌਲਾ ਪਿਆ। ਰੌਲਾ ਪੈਣਾ ਵੀ ਸੀ, ਐਨ ਆਰ ਆਈ ਸੀ, ਬਸੰਤਪੁਰੇ ਆਪਣੇ ਪਿੰਡ ਆਇਆ ਤੇ ਘਰ ਦੇ ਵਿੱਚ ਹੀ ਉਹਦਾ ਕੋਈ ਕਤਲ ਕਿਉਂ ਕਰ ਗਿਆ ਤੇ ਸਾਰਿਆਂ ਨੂੰ, ਆਪਣੇ ਘਰ ਦੇ ਜੀਆਂ ਨੂੰ ਪਤਾ ਕਿਉਂ ਨਹੀਂ ਲੱਗਿਆ ਔਰ ਇੰਨੀ ਬੁਰੀ ਤਰ੍ਹਾਂ ਮਾਰਿਆ ਤੇ ਕਿਸੇ ਨੂੰ ਜਾਗ ਨਹੀਂ ਆਈ। ਚਲੋ, ਪੁਲਿਸ ਜਿਹੜੀ ਆਪਣੀ ਅਲੱਗ-ਅਲੱਗ ਥਿਉਰੀਆਂ ਤੇ ਕੰਮ ਕਰਦੀ ਹੈ। ਹੁਣ ਇੰਨੇ ਨੂੰ ਮੁੰਡਾ ਜਿਹੜਾ ਉੱਥੇ ਇੰਗਲੈਂਡ ਜਾਂਦੇ ਨੇ, ਉਹ ਜਾ ਕੇ ਸਾਰੀ ਗੱਲ ਆਪਣੀ ਭੂਆ ਨੂੰ ਦੱਸਦਾ ਤੇ ਉਹਦੀ ਭੂਆ ਦੇ ਪੈਰਾਂ ਹੱਥ ਥੱਲੋਂ ਜ਼ਮੀਨ ਨਿਕਲ ਜਾਂਦੀ। ਬਹੁਤ ਉਹ ਘਬਰਾ ਵੀ ਜਾਂਦੀ ਹੈ, ਇੱਕ ਗੁੱਸਾ ਵੀ ਕਹਿ ਲਈਏ ਵੀ ਉਹਦੇ ਭਰਾ ਦਾ ਕਤਲ ਹੋਇਆ ਤੇ ਉਹ ਵੀ ਉਹਦੀ ਸਕੀ ਭਰਜਾਈ ਵੱਲੋਂ। ਫਿਰ ਉਹ ਇੰਡੀਆ ਦੇ ਵਿੱਚ ਰਾਬਤਾ ਕਰਦੇ ਨੇ ਪੁਲਿਸ ਦੇ ਨਾਲ ਵੀ ਆਹ ਵਾਰਦਾਤ ਹੋਈ ਹੈ, ਤਾਂ ਰਮਨਦੀਪ ਕੌਰ ਨੂੰ ਦੁਬਾਰਾ ਗ੍ਰਿਫਤਾਰ ਕਰ ਲਿਆ ਜਾਂਦਾ। ਹੁਣ ਕੇਸ ਚੱਲਦਾ ਕੇਸ ਚੱਲਦਾ ਤਾਂ ਕੇਸ ਦੇ ਵਿੱਚ ਗਵਾਹੀ ਹੋਣੀ ਹੁੰਦੀ ਹੈ। ਸੋਲਾਂ ਲੋਕਾਂ ਦੀ ਗਵਾਹੀ ਹੋਈ ਤੇ ਹੁਣ ਬੇਟੀ ਦੀ ਗਵਾਹੀ ਜਿਹੜੀ ਅਹਿਮ, ਜਿਹੜਾ ਚਸ਼ਮਦੀਦ ਗਵਾਹ ਸੀ, ਤਾਂ ਰਮਨਦੀਪ ਕੌਰ ਵੱਲੋਂ ਉਹਨੂੰ ਰੋਕਿਆ ਜਾਂਦਾ ਉੱਥੇ ਵੀ ਇਹ ਇੰਡੀਆ ਨਾ ਆ ਸਕੇ ਆਪਣੇ ਪਿਓ ਨਾਲ ਮਿਲ ਕੇ। ਇੱਕ ਹੋਰ ਕੀ ਕਰਦੀ ਹੈ ਰਮਨਦੀਪ? ਜਦੋਂ ਜ਼ਮਾਨਤ ਤੇ ਬਾਹਰ ਆਉਂਦੀ ਹੈ ਤਾਂ ਦੁਬਈ ਭੱਜਣ ਦੀ ਕੋਸ਼ਿਸ਼ ਵੀ ਕਰਦੀ ਹੈ, ਗੁਰਪ੍ਰੀਤ ਮਿੱਠੂ ਤੇ ਰਮਨਦੀਪ ਕੌਰ, ਵੀ ਅਸੀਂ ਦੁਬਈ ਚਲੇ ਜਾਈਏ, ਪਰ ਇਸ ਚਾਲ ਦੇ ਵਿੱਚ ਉਹ ਕਾਮਯਾਬ ਨਹੀਂ ਹੁੰਦੇ। ਇੱਕ ਜਿਹੜੇ ਸੁਖਜੀਤ ਸਿੰਘ ਦੇ ਬੀਮੇ ਹੋਏ ਹੋਏ ਸੀ, ਉਹ ਕਲੇਮ ਲੈਣ ਦੀ ਵੀ ਕੋਸ਼ਿਸ਼ ਕਰਦੀ ਹੈ ਇੰਗਲੈਂਡ ਦੇ ਵਿੱਚ। ਹੋ ਸਕਦਾ ਬੀਮੇ ਨੇ ਆਪਣੇ ਪਹਿਲਾਂ ਹੀ ਪਲਾਨਿੰਗ ਦੇ ਹਿਸਾਬ ਨਾਲ ਕਰਵਾਏ ਹੋਣ ਤੇ ਕਹਿੰਦੀ ਹੋਈ ਕਿ ਆਪਾਂ ਕੰਮ ਕਰਨਾ ਤਾਂ ਹੈ ਹੀ ਹੈ ਤੇ ਇਹਦੋਂ ਕਲੇਮ ਦੇ ਵੀ ਪੈਸੇ ਮਿਲ ਜਾਣ। ਇੱਕ ਜਿਹੜੀ ਮੈਂ ਗੱਲ ਹੋਰ ਕੀਤੀ ਸੀ ਵੀ ਤਲਾਕ ਲੈ ਕੇ ਜੇ ਅੱਡ ਹੋ ਜਾਂਦੀ ਤਾਂ ਸ਼ਾਇਦ ਅੱਜ ਸੁਖਜੀਤ ਸਿੰਘ ਵੀ ਜਿਉਂਦਾ ਹੁੰਦਾ, ਸੁਖਜੀਤ ਸਿੰਘ ਦੀ ਜ਼ਿੰਦਗੀ ਦੇ ਵਿੱਚ ਹੋ ਸਕਦਾ ਕੋਈ ਹੋਰ ਆ ਜਾਂਦਾ, ਤਾਂ ਇਹ ਆਪਣੀ ਜੇ ਗੁਰਪ੍ਰੀਤ ਸਿੰਘ ਨਾਲ ਜ਼ਿੰਦਗੀ ਜਿਉਣਾ ਚਾਹੁੰਦੀ ਸੀ ਤਾਂ ਇਹ ਵੀ ਜਿਉ ਸਕਦੀ ਸੀ। ਪਰ ਕਿਤੇ ਨਾ ਕਿਤੇ ਲਾਲਚ ਆ ਗਿਆ। ਜਿਹੜੀ ਆਪਣਾ ਸੁਖਜੀਤ ਸਿੰਘ ਦੀ ਕਰੋੜਾਂ ਰੁਪਏ ਦੀ ਜ਼ਮੀਨ ਸੀ। ਲਾਲਚ ਆ ਗਿਆ ਵੀ ਇਹਨੂੰ ਰਸਤੇ 'ਚੋਂ ਇਹਨੂੰ ਵੀ ਹਟਾਓ ਤਾਂ ਸਾਡਾ ਦੋਨਾਂ ਦਾ ਰਸਤਾ ਸਾਫ਼, ਤੇ ਜਿਹੜੀ ਇਹਦੀ ਜ਼ਮੀਨ ਹੈ ਉਹ ਵੀ ਕਰੋੜਾਂ ਰੁਪਏ ਦੀ ਹੈ ਜਿਹੜੀ, ਉਹ ਵੀ ਆਪਣੀ ਹੈ। ਹੁਣ ਇਹ ਲਾਲਚ ਸੀ, ਇਹ ਲਾਲਚ ਨੇ ਕਤਲ ਕਰਵਾਇਆ ਤੇ ਦੋਨੋਂ ਜਣੇ ਫੜੇ ਵੀ ਗਏ। ਉਤੋਂ ਹੁਣ ਗਵਾਹੀ ਦੇਣ ਵਾਸਤੇ ਬੇਟੇ ਨੂੰ ਇਹਨੇ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਉਹ ਇੰਡੀਆ ਪਹੁੰਚ ਗਏ। ਤਾਂ ਬੇਟੇ ਨੇ ਆ ਕੇ ਗਵਾਹੀ ਦਿੱਤੀ ਵੀ ਜਦੋਂ ਮੈਨੂੰ ਦੇਖਿਆ ਮੈਂ ਤਾਂ ਮੇਰੀ ਮੰਮੀ ਮੇਰੇ ਡੈਡੀ ਦਾ ਗਲਾ ਘੁੱਟ ਰਹੀ ਸੀ, ਰਮਨਦੀਪ ਕੌਰ ਸੁਖਜੀਤ ਸਿੰਘ ਦਾ। ਇੰਨੇ ਨੂੰ ਇੱਕ ਵਿਅਕਤੀ ਆਂਦਾ, ਮਿੱਠੂ ਅੰਕਲ, ਜਿਹੜੇ ਕਿ ਆ ਕੇ ਮੇਰੇ ਪਾਪਾ ਦੇ ਸਿਰ ਤੇ ਦੋ ਹਥੌੜੇ ਨਾਲ ਵਾਰ ਕਰਦੇ ਨੇ। ਉਸ ਤੋਂ ਬਾਅਦ ਗੁਰਪ੍ਰੀਤ ਸਿੰਘ ਮਿੱਠੂ ਵੱਲੋਂ ਇੱਕ ਚਾਕੂ ਕੱਢ ਕੇ ਦਿੱਤਾ ਜਾਂਦਾ ਰਮਨਦੀਪ ਕੌਰ ਨੂੰ ਤੇ ਰਮਨਦੀਪ ਕੌਰ ਪਾਪਾ ਦੇ ਗਲੇ ਤੇ ਵਾਰ ਕਰਦੇ ਨੇ। ਹੁਣ ਅਹਿਮ ਗਵਾਹੀ ਸੀ, ਬੇਟੇ ਵੱਲੋਂ ਸੀ। ਰਮਨਦੀਪ ਕੌਰ ਨੇ ਬਾਈ ਵਕੀਲ ਕੀਤੇ ਸੀ ਬਹੁਤ ਤਗੜੇ ਤਗੜੇ, ਕਿਉਂਕਿ ਇੰਗਲੈਂਡ ਤੋਂ ਸੀ, ਪੈਸਾ ਵੀ ਸੀ ਤੇ ਬਾਈ ਵਕੀਲ ਕੀਤੇ, ਪਰ ਬੇਟੇ ਦੀ ਗਵਾਹੀ ਸੀ ਤੇ ਸਬੂਤ ਜਿਹੜੇ ਸੀ ਸਾਰੇ ਉਹਦੇ ਖਿਲਾਫ ਸੀ। ਹੁਣ ਬੇਟੇ ਨੇ ਜਿਹੜੀ ਅਹਿਮ ਗਵਾਹੀ ਦਿੱਤੀ, ਚਸ਼ਮਦੀਦ ਸੀ, ਇੱਕੋ ਇੱਕ ਉਸ ਕੇਸ ਦਾ ਚਸ਼ਮਦੀਦ ਸੀ, ਉਹ ਵੀ ਰਮਨਦੀਪ ਕੌਰ ਦਾ ਬੇਟਾ ਸੀ ਤੇ ਉਹਨੇ ਗਵਾਹੀ ਦਿੱਤੀ। ਉਸ ਗਵਾਹੀ ਦੇ ਆਧਾਰ ਦੇ ਉੱਤੇ ਸ਼ਾਹਜਹਾਂ ਡਿਸਟ੍ਰਿਕਟ ਕੋਰਟ ਨੇ ਰਮਨਦੀਪ ਕੌਰ ਨੂੰ ਜਿਹੜੀ ਹੁਣ ਸਜ਼ਾ ਸੁਣਾਈ ਹੈ ਅੱਜ ਦੇ ਟਾਈਮ, ਉਹ ਫਾਂਸੀ ਦੀ ਸਜ਼ਾ ਉਹਦੇ ਲਈ ਮੁਕੱਰਰ ਕੀਤੀ ਹੈ। ਤੇ ਜਿਹੜਾ ਉਹਦਾ ਪ੍ਰੇਮੀ ਸੀ ਗੁਰਪ੍ਰੀਤ ਸਿੰਘ ਮਿੱਠੂ, ਉਹਦੇ ਵਾਸਤੇ ਉਮਰ ਕੈਦ ਦੀ ਸਜ਼ਾ। ਹੁਣ ਇਸ ਟਾਈਮ ਇਹ ਦੋਨੋਂ ਜੇਲ੍ਹ ਦੇ ਵਿੱਚ ਬੰਦ ਨੇ। ਇਹ ਇੰਗਲੈਂਡ ਦੀ ਵਸਨੀਕ ਹੈ, ਇੰਗਲੈਂਡ ਦੀ ਜੰਮਪਲ ਹੈ, ਰੈੱਡ ਪਾਸਪੋਰਟ ਹੋਲਡਰ ਹੈ ਤੇ ਅੱਜ ਉਹ ਇੰਡੀਆ ਦੀ ਸ਼ਾਹਜਹਾਂਪੁਰ ਜੇਲ੍ਹ ਦੇ ਵਿੱਚ ਜਿਹੜੀ ਹੈ ਆਪਣੀ ਸਜ਼ਾ ਭੁਗਤ ਰਹੀ ਹੈ, ਇੰਤਜ਼ਾਰ ਕਰ ਰਹੀ ਹੈ ਵੀ ਕੁਝ ਦਿਨਾਂ ਬਾਅਦ ਉਹਨੂੰ ਫਾਂਸੀ ਦਿੱਤੀ ਜਾਵੇਗੀ। ਤੇ ਗੁਰਪ੍ਰੀਤ ਸਿੰਘ ਮਿੱਠੂ ਨੂੰ ਉਮਰ ਕੈਦ ਹੋਈ ਹੈ। ਹਾਲਾਂਕਿ ਉਹ ਅੱਗੇ ਹਾਈ ਕੋਰਟ ਦੇ ਵਿੱਚ ਅਪੀਲ ਕਰ ਸਕਦੇ ਨੇ, ਪਰ ਅੱਜ ਦੀ ਤਰੀਕ ਦੇ ਵਿੱਚ ਉਹ ਇਸ ਟਾਈਮ ਜੇਲ੍ਹ ਦੇ ਵਿੱਚ ਨੇ ਤੇ ਆਪਣੀ ਫਾਂਸੀ ਦੀ ਸਜ਼ਾ ਦੀ ਉਡੀਕ ਕਰ ਰਹੇ ਨੇ। ਹੁਣ ਗੱਲ ਕੀ ਹੈ, ਇੱਕ ਲਾਲਚ, ਆਪਾਂ ਬਾਹਰਲੇ ਦੇਸ਼ਾਂ 'ਚ ਜਾਂਦੇ ਹਾਂ, ਬਾਹਰਲੇ ਦੇਸ਼ਾਂ ਦੇ ਜੇ ਕਲਚਰ ਨੂੰ ਅਪਣਾ ਰਹੇ ਹਾਂ ਤਾਂ ਉਹਨੂੰ ਆਪਾਂ ਪੂਰਾ ਅਡਾਪਟ ਨਹੀਂ ਕਰ ਰਹੇ। ਜਾਂ ਅਪਣਾਓ ਨਾ, ਜਾਂ ਫਿਰ ਪੂਰੀ ਤਰ੍ਹਾਂ ਅਪਣਾਓ। ਹੁਣ ਰਮਨਦੀਪ ਕੌਰ ਨੇ ਮੈਰਿਜ ਕੀਤੀ, ਲਵ ਮੈਰਿਜ ਕੀਤੀ ਸੁਖਜੀਤ ਸਿੰਘ ਨਾਲ, ਆਪਣੇ ਘਰਦਿਆਂ ਤੋਂ ਖਿਲਾਫ ਜਾ ਕੇ। ਉਹ ਕਰ ਸਕਦੀ ਹੈ, ਉਧਰਲੇ ਦੇਸ਼ਾਂ ਦੇ ਆਪਣੇ ਵੀ ਕਰ ਸਕਦੇ ਨੇ, ਪਰ ਉਧਰਲੇ ਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਖੁੱਲ੍ਹਾ ਹੈ, ਆਪਾਂ ਕੁਝ ਨਹੀਂ ਕਹਿ ਸਕਦੇ। ਫਿਰ ਲਾਲਚ, ਫਿਰ ਉਦੋਂ ਬਾਅਦ ਕਿਸੇ ਹੋਰ ਨਾਲ ਪਿਆਰ, ਮਤਲਬ ਆਪਣਾ ਕਲਚਰ ਕਿੱਧਰ ਜਾ ਰਿਹਾ। ਆਪਾਂ ਬਾਹਰ ਪੈਸੇ ਕਮਾਉਣ ਜਾ ਰਹੇ ਹਾਂ, ਪਰ ਨਿੱਤ ਨਵੀਆਂ ਵਾਰਦਾਤਾਂ ਸੁਣਨ ਨੂੰ ਮਿਲਦੀਆਂ ਨੇ। ਤੇ ਇੱਕ ਗੱਲ ਹੋਰ, ਕਹਾਣੀ ਤੋਂ ਸਿੱਖਿਆ ਵੀ ਮਿਲਦੀ ਹੈ ਆਪਾਂ ਨੂੰ, ਕੁਝ ਇਸ ਤੋਂ ਪੋਜ਼ਿਟਿਵ ਲੈਣਾ ਚਾਹੀਦਾ ਵੀ ਗੁਰਪ੍ਰੀਤ ਸਿੰਘ ਤੀਜਾ ਬੰਦਾ ਘਰ ਦੇ ਵਿੱਚ ਆਇਆ। ਦੋਸਤੀ ਬਹੁਤ ਵਧੀਆ ਗੱਲ ਹੈ, ਦੋਸਤੀ ਹੁੰਦੀ ਹੈ, ਯਾਰ ਦੋਸਤ ਹੁੰਦੇ ਨੇ, ਇੱਕ ਲਿਮਟ ਦਾਇਰੇ ਦੇ ਅੰਦਰ ਹੈ। ਜਿੰਨਾ ਚਿਰ ਆਪਣਾ ਵਿਆਹ ਨਹੀਂ ਹੈਗਾ ਜਾਂ ਆਪਣੇ ਘਰ ਦੇ ਵਿੱਚ ਕੋਈ ਧੀ ਭੈਣ ਨਹੀਂ, ਤਾਂ ਆਪਣਾ ਦੋਸਤ ਦੀ ਕੁਛ ਆਉਣ ਦਾ ਤਰੀਕਾ ਤੇ ਰਹਿਣ ਦਾ ਤਰੀਕਾ ਕੁਛ ਹੋਰ ਹੈ। ਪਰ ਜਦੋਂ ਆਪਣੇ ਘਰ ਦੇ ਵਿੱਚ ਜੇ ਕੋਈ ਧੀ ਭੈਣ ਹੈ ਜਾਂ ਆਪਾਂ ਮੈਰਿਡ ਆ, ਤਾਂ ਫਿਰ ਕੁਛ ਲਿਮਿਟ ਦੇ ਵਿੱਚ ਦਾਇਰਾ ਹੋਣਾ ਚਾਹੀਦਾ, ਜਿਹੜਾ ਕਿ ਸੁਖਜੀਤ ਸਿੰਘ ਨੇ ਲਿਮਿਟ ਨਹੀਂ ਰੱਖੀ ਤੇ ਬਿਲਕੁਲ ਹੀ ਜਾ ਕੇ ਜਾਂ ਉਹਨਾਂ ਦੇ ਘਰਾਂ ਦਸ ਦਸ ਪੰਦਰਾਂ ਪੰਦਰਾਂ ਦਿਨ ਰਹਿਣਾ ਜਾਂ ਉਹਨੇ ਇੱਥੇ ਰਹਿਣਾ, ਤੇ ਉਹ ਜਿਹੜੀ ਚੀਜ਼ ਸੀ ਉੱਥੋਂ ਇੱਕ ਗਲਤ ਰਸਤੇ ਵੱਲ ਚਲੀ ਗਈ। ਸੋ ਸਾਰਿਆਂ ਦਾ ਧੰਨਵਾਦ। ਇਹ ਸੀ ਸਟੋਰੀ ਰਮਨਦੀਪ ਕੌਰ ਤੇ ਸੁਖਜੀਤ ਸਿੰਘ ਦੀ, ਜਿਹੜੇ ਹੁਣ ਸੁਖਜੀਤ ਸਿੰਘ ਇਹ ਦੁਨੀਆ ਛੱਡ ਕੇ ਜਾ ਚੁੱਕਿਆ, ਦਾ ਕਤਲ ਹੋ ਚੁੱਕਿਆ ਹੈ ਤੇ ਰਮਨਦੀਪ ਕੌਰ ਇਸ ਟਾਈਮ ਜੇਲ੍ਹ ਦੇ ਵਿੱਚ ਹੈ। ਸਾਰਿਆਂ ਦਾ ਧੰਨਵਾਦ।